ਦੋਸਤੋ, ਇੱਕ ਬਹੁਤ ਜ਼ਰੂਰੀ ਸਵਾਲ ਮੈਂ ਤੁਹਾਨੂੰ ਪੁੱਛਣ ਲੱਗਾ ਹਾਂ ਕਿ ਪੂਰੇ ਦਿਨ ਦੇ ਵਿੱਚ ਤੁਸੀਂ ਆਪਣੇ ਫੋਨ ਨੂੰ ਕਦੋਂ ਨਹੀਂ ਯੂਜ਼ ਕਰਦੇ? ਕਿਹੜਾ ਉਹ ਟਾਈਮ ਆ ਜਦੋਂ ਤੁਸੀਂ ਆਪਣੇ ਫੋਨ ਨੂੰ ਬਿਲਕੁਲ ਵੀ ਯੂਜ਼ ਨਹੀਂ ਕਰਦੇ, ਸੌਣ ਤੋਂ ਇਲਾਵਾ? ਜਦੋਂ ਤੁਸੀਂ ਸੋ ਜਾਂਦੇ ਜੇ, ਚਲੋ ਨਹੀਂ ਕੋਈ ਯੂਜ਼ ਕਰਦਾ, ਕੋਈ ਵੀ ਨਹੀਂ ਕਰਦਾ, ਪਰ ਕਿਹੜਾ ਉਹ ਟਾਈਮ ਹੈ ਦਿਨ ਤੋਂ ਲੈ ਕੇ ਰਾਤ ਤੱਕ ਜਦੋਂ ਤੁਸੀਂ ਫੋਨ ਯੂਜ਼ ਨਹੀਂ ਕਰਦੇ? ਤਾਂ ਤੁਹਾਡੇ ਦਿਮਾਗ ਵਿੱਚ ਆਏਗਾ ਕਿ ਯਾਰ, ਜਦੋਂ ਮੈਂ ਸਵੇਰੇ ਉੱਠਦਾ ਹਾਂ ਉਦੋਂ ਵੀ ਮੈਂ ਫੋਨ ਚਲਾਉਂਦਾ ਹਾਂ, ਜਦੋਂ ਮੈਂ ਖਾਣਾ ਖਾਂਦਾ ਕਈ ਵਾਰੀ ਮੈਂ ਉਦੋਂ ਵੀ ਵੀਡੀਓਜ਼ ਨਾਲ ਨਾਲ ਦੇਖਦਾ ਹਾਂ, ਰੀਲਾਂ ਦੇਖਣਾ ਸ਼ੁਰੂ ਕਰ ਦਿੰਦਾ। ਅੱਛਾ, ਜਦੋਂ ਦੁਪਹਿਰ ਦਾ ਟਾਈਮ ਹੁੰਦਾ, ਜਦੋਂ ਮੈਂ ਫਰੀ ਹੁੰਦਾ, ਮੈਂ ਫੇਰ ਫੋਨ ਫੜ ਲੈਂਦਾ ਹਾਂ। ਸੋ ਕਿਹੜਾ ਉਹ ਟਾਈਮ ਆ ਜਦੋਂ ਮੈਂ ਫੋਨ ਨਹੀਂ ਯੂਜ਼ ਕਰਦਾ? ਸੋ ਦੋਸਤੋ, ਇੱਥੇ ਗੱਲ ਇਹ ਆ ਕਿ ਅਸੀਂ ਫੋਨ 'ਤੇ ਕਿੰਨਾ ਜ਼ਿਆਦਾ ਬਿਜ਼ੀ ਹੋ ਗਏ ਹਾਂ। ਕਈ ਵਾਰੀ ਸਾਨੂੰ ਬਿਲਕੁਲ ਵੀ ਫੋਨ ਦੀ ਜ਼ਰੂਰਤ ਨਹੀਂ ਹੁੰਦੀ, ਪਰ ਸਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਆ ਉਹਦੇ ਵਿੱਚ ਜਿਹੜਾ ਫੋਨ ਚਲਾਉਣਾ ਜਿਹੜਾ ਆ ਉਹ ਇਸ ਤਰੀਕੇ ਨਾਲ ਜ਼ਰੂਰੀ ਬਣ ਗਿਆ ਕਿ ਅਸੀਂ ਬਿਨਾਂ ਕਿਸੇ ਕੰਮ ਤੋਂ ਫੋਨ ਨੂੰ ਚੁੱਕ ਕੇ ਬਾਰ-ਬਾਰ ਚੈੱਕ ਕਰਦੇ ਹਾਂ ਕਿ ਕਿਤੇ ਕੋਈ ਨੋਟੀਫਿਕੇਸ਼ਨ ਆਇਆ ਹੋਵੇ, ਕਿਤੇ ਕੋਈ ਕੋਈ ਜ਼ਰੂਰੀ ਮੈਸੇਜ ਆਇਆ ਹੈ। ਪਰ ਇੱਦਾਂ ਨਹੀਂ ਹੋਇਆ। ਸਾਡੇ ਜਿਹੜੇ ਕੌਂਸ਼ੀਅਸ ਮਾਈਂਡ ਨੂੰ ਵੀ ਇਹ ਪਤਾ ਵਾ ਕਿ ਮੈਨੂੰ ਇਹਦੀ ਨਹੀਂ ਜ਼ਰੂਰਤ ਹੈਗੀ, ਪਰ ਮੈਂ ਬਿਨਾਂ ਕਿਸੇ ਵਜ੍ਹਾ ਤੋਂ ਬਾਰ-ਬਾਰ ਫੋਨ ਯੂਜ਼ ਕਰ ਰਿਹਾ। ਸੋ ਤੁਸੀਂ ਖੁਦ ਅੰਦਾਜ਼ਾ ਲਾਓ ਕਿ ਇੱਕ ਪੂਰੇ ਦਿਨ ਦੇ ਵਿੱਚ ਅਸੀਂ ਫੋਨ ਨੂੰ ਕਿੰਨਾ ਜ਼ਿਆਦਾ ਯੂਜ਼ ਕਰਦੇ ਪਏ ਹਾਂ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਉਹ ਮਾਇੰਡ ਨੂੰ ਜਿਹੜੀਆਂ ਵਾ ਉਹ ਡਾਇਵਰਟ ਕਰ ਰਹੀਆਂ। ਕਿੱਥੋਂ ਡਿਵਾਈਡ ਕਰ ਰਹੀਆਂ? ਜਿਹੜਾ ਸਾਡਾ ਐਕਚੁਅਲ ਕੰਮ ਆ। ਕਿਸੇ ਦਾ ਸ਼ੌਂਕ ਆ ਕਿ ਮੈਂ ਇੱਕ ਵੱਡਾ ਬਿਜ਼ਨਸਮੈਨ ਬਣਨਾ, ਮੈਂ ਪੈਸਾ ਜ਼ਿੰਦਗੀ 'ਚ ਕਮਾਉਣਾ, ਪਰ ਉਹ ਉਸ ਚੀਜ਼ ਵੱਲ ਨਹੀਂ ਜਾ ਰਿਹਾ। ਕਿਸੇ ਦਾ ਸੁਪਨਾ ਮੈਂ ਮੈਂ ਬਾਹਰ ਜਾਵਾਂ, ਉਸ ਚੀਜ਼ ਵੱਲ ਉਹ ਮਿਹਨਤ ਕਰਨਾ ਚਾਹੁੰਦਾ ਆ, ਪਰ ਉਹ ਨਹੀਂ ਕਰ ਰਿਹਾ because of ਇਹ ਫੋਨ। ਇਹ ਤੁਹਾਡਾ ਜਿਹੜਾ ਫੋਨ ਆ ਤੁਹਾਡਾ ਟਾਈਮ ਜਿਹੜਾ ਕੰਜ਼ਿਊਮ ਕਰ ਰਿਹਾ, ਜਿਹੜਾ ਤੁਸੀਂ ਟਾਈਮ ਆਪਣੇ ਅਸਲੀ ਕੰਮ ਵਿੱਚ ਦੇਣਾ ਆ, ਪਰ ਉਹ ਜਿਹੜਾ ਫੋਨ ਆ ਤੁਹਾਡਾ, ਉਹ ਤੁਹਾਡਾ ਫੋਨ ਸਾਰਾ ਟਾਈਮ ਬਰਬਾਦ ਕਰ ਰਿਹਾ ਵਾ। ਤਾਂ ਤੁਸੀਂ ਇਸ ਚੀਜ਼ 'ਤੇ ਜਰਾ ਕੁ ਗੌਰ ਕਰਕੇ ਦੇਖੋ ਕਿ ਤੁਹਾਡੇ ਵਾਸਤੇ ਇਹ ਟਾਈਮ ਕਿੰਨਾ ਕਰੂਸ਼ੀਅਲ ਆ, ਪਰ ਅਸੀਂ ਵਿਹਲੇ ਬੈਠੇ ਸਿਰਫ ਰੀਲਾਂ ਨੂੰ ਉੱਪਰ ਨੀਚੇ ਕਰਕੇ ਹੀ ਦੇਖੀ ਜਾ ਰਹੇ ਹਾਂ। ਰੀਲਾਂ ਦੇਖਣੀਆਂ ਮਾੜੀਆਂ ਨਹੀਂ, ਪਰ ਰੀਲਾਂ ਹੀ ਸਿਰਫ ਦੇਖਣੀਆਂ ਉਹ ਕਿਤੇ ਨਾ ਕਿਤੇ ਬਹੁਤ ਵੱਡਾ ਤੁਹਾਡਾ ਨੁਕਸਾਨ ਕਰਨਗੀਆਂ। ਸੋ ਦੋਸਤੋ, ਥੋੜ੍ਹਾ ਜਿਹਾ ਆਪਾਂ ਇਸ ਬਾਰੇ ਜ਼ਰੂਰ ਸੋਚੀਏ। ਖੁਦ ਮੈਂ ਵੀ ਕਈ ਵਾਰ ਇਸ ਚੀਜ਼ ਦੇ ਵਿੱਚ, ਇਸ ਪੈਟਰਨ ਦੇ ਵਿੱਚ ਮੈਂ ਵੀ ਪੈ ਜਾਂਦਾ। ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੋਨ ਹੀ ਚਲਾਉਂਦੇ ਰਹਿੰਦੇ ਹਾਂ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ। ਸੋ ਜਿਹੜੀਆਂ ਰੀਲਾਂ ਦੇਖਣੀਆਂ ਵਾ ਇਹ ਚੰਗੀਆਂ ਵਾ, ਪਰ ਰੀਲਾਂ ਦੇਖੀ ਜਾਣੀਆਂ ਵੀ ਸਾਡੇ ਲਈ ਦਿਮਾਗ 'ਤੇ ਜਿਹੜੀਆਂ ਬਹੁਤ ਜ਼ਿਆਦਾ ਭੈੜਾ ਅਸਰ ਕਰਦੀਆਂ ਨੇ, ਇਨਸਾਨ ਨੂੰ ਜਿਹੜਾ ਉਹ ਇਰੀਟੇਟ ਕਰਕੇ ਰੱਖਦੀਆਂ ਨੇ, ਦਿਮਾਗ ਨੂੰ ਹਮੇਸ਼ਾ ਬਿਜ਼ੀ ਕਰਕੇ ਰੱਖਦੀਆਂ ਨੇ। ਸੋ ਜਦੋਂ ਵੀ ਅਸੀਂ ਕਿਤੇ ਬਿਨਾਂ ਫੋਨ ਤੋਂ ਰਹਿੰਦੇ ਹਾਂ ਤਾਂ ਸਾਨੂੰ ਇੱਕ ਇਕੱਲਾਪਨ ਹੋਣਾ ਸ਼ੁਰੂ ਹੋ ਜਾਂਦਾ, ਕੁਛ ਨਾ ਕੁਛ ਮਿਸਿੰਗ ਸਾਨੂੰ ਲੱਗਦਾ ਹੈ ਆਪਣੀ ਲਾਈਫ ਵਿੱਚ। ਸੋ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਬਚਣ ਦੀ ਕੋਸ਼ਿਸ਼ ਕਰੀਏ। ਜਿਹੜਾ ਐਕਚੁਅਲ ਵਿੱਚ ਤੁਹਾਡਾ ਕੰਮ ਆ ਸਿਰਫ ਉਹੀ ਕਰੋ। ਫੋਨ ਉਦੋਂ ਯੂਜ਼ ਕਰੋ ਜਦੋਂ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਕੰਮ ਆ, ਜਾਂ ਕਿਤੇ ਆਪਣੇ ਆਪ ਨੂੰ ਐਂਟਰਟੇਨ ਕਰਨਾ, ਤੁਸੀਂ ਕੋਈ ਮਿਊਜ਼ਿਕ ਸੁਣਨਾ, ਕੋਈ ਵੀਡੀਓ ਦੇਖਣਾ, ਕੋਈ ਪੋਡਕਾਸਟ ਦੇਖਣਾ, ਤਾਂ ਸਿਰਫ ਉਦੋਂ ਹੀ ਯੂਜ਼ ਕਰੋ। ਜਦੋਂ ਤੁਹਾਨੂੰ ਲੱਗਦਾ ਬਿਲਕੁਲ ਨਹੀਂ ਜ਼ਰੂਰਤ ਤਾਂ ਨਾ ਯੂਜ਼ ਕਰੋ। ਤੁਸੀਂ ਇੱਕ ਦਿਨ ਬਹੁਤ ਜ਼ਿਆਦਾ ਪਛਤਾਓਗੇ, ਇਹ ਗਰੰਟੀ ਆ। ਅਤੇ ਇਸ ਫੋਨ ਨੇ ਬਹੁਤ ਸਾਰੀਆਂ ਤੁਹਾਨੂੰ ਜਿਹੜੀਆਂ ਉਹ ਸਾਈਕੋਲੋਜੀਕਲੀ ਵੀ ਬਹੁਤ ਸਾਰੀਆਂ ਬਿਮਾਰੀਆਂ ਦੇਣੀਆਂ ਆਉਣ ਵਾਲੇ ਸਮੇਂ 'ਚ। ਕੁਛ ਬੱਚਿਆਂ ਨਾਲ ਤਾਂ ਇਹ ਚੀਜ਼ਾਂ ਵਾਪਰ ਵੀ ਰਹੀਆਂ, ਤੁਸੀਂ ਦੇਖਿਆ ਵੀ ਹੋਏਗਾ ਇੰਟਰਨੈਟ 'ਤੇ। ਸੋ ਦੋਸਤੋ, ਇਹਦੇ ਵਿੱਚ ਬਹੁਤ ਜ਼ਰੂਰੀ ਬਣ ਜਾਂਦਾ ਕਿ ਤੁਸੀਂ ਆਪਣਾ ਜਿਹੜਾ ਟਾਈਮ ਆ ਉਹ ਕਿੱਥੇ ਯੂਟੀਲਾਈਜ਼ ਕਰ ਰਹੇ ਜੇ, ਤਾਂ ਕਿ ਫਿਊਚਰ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਨਾ ਆਵੇ।